ਪਿੱਛੇ ਤੁਸੀਂ ਦੇਖੋ, ਸੁਹਾਂਜਣਾ ਦਾ ਬੂਟਾ ਦੇਖੋ। ਇਹ ਵੈਸੇ fast-growing ਸਪੀਸ਼ੀਜ਼ ਆ, Punjab ਦੀ ਨੇਟਿਵ ਤੇ ਬਹੁਤ ਗੁਣਕਾਰੀ ਸਪੀਸ਼ੀਜ਼ ਆ। ਇਹਦਾ ਹਾਈਟ ਵੀ ਬਹੁਤ ਸੋਹਣੀ ਹੈ। ਵੈਸੇ ਵੀ ਕਚਨਾਰ fast-growing ਹੈ, ਪਰ ਜਿਵੇਂ ਇਹਦੇ ਨਾਲ ਦੇ ਤੁਸੀਂ ਦੇਖੋਗੇ, ਇਹਦੀ ਐਵਰੇਜ ਹਾਈਟ ਫੋਰੈਸਟ ਦੀ, ਪਿੱਛੇ ਗੁੱਲਰ ਵੀ ਹੈ, ਲਸੂੜਾ ਵੀ ਹੈ, ਸਾਰਿਆਂ ਦੀ ਹਾਈਟ ਬਹੁਤ ਸੋਹਣੀ ਹੈ। ਸੋ ਇਹਦਾ ਤਣੇ ਦਾ ਦੇਖੋ ਤੁਸੀਂ ਸਾਈਜ਼ ਦੇਖੋ, ਤੇ ਜੇ ਤੁਸੀਂ ਥੱਲੇ ਧਿਆਨ ਨਾਲ ਦੇਖੋਗੇ, ਇਹ 60-60 ਸੈਂਟੀਮੀਟਰ ਤੇ ਨੇ ਬੂਟੇ ਜਿਹੜੇ ਨੇ। ਇਹ ਕਚਨਾਰ ਹੈ ਤੇ ਨਾਲ ਇਹਦੇ ਟਾਹਲੀ ਹੈ, ਉੱਧਰ ਅਰਜਨ ਦਾ ਬੂਟਾ, ਇੱਧਰ ਗੁੱਲਰ ਹੈ, ਉੱਧਰ ਅਰਜਨ ਦਾ ਬੂਟਾ। ਸੋ ਪਰ ਹਜੇ ਵੀ ਇਹਦੇ ਕੋਲ ਦੇਖੋ ਇੰਨੀ ਜਗ੍ਹਾ ਪਈ ਹੈ ਗਰੋ ਕਰਨ ਵਾਸਤੇ। ਤੇ ਇਹ ਜਿਹੜੀ ਧਾਰਨਾ ਸਾਨੂੰ ਆਪਣੇ ਮਨੋਂ ਹਟਾਉਣੀ ਪਏਗੀ ਸਾਡੇ ਰਿਜ਼ਲਟਸ ਦੇਖ ਕੇ, ਵੀ ਬੂਟੇ ਜਿਹੜੇ ਕੁਦਰਤੀ ਰੂਪ 'ਚ ਜਿਹੜੇ ਨੇੜੇ ਨੇੜੇ ਲੱਗ ਸਕਦੇ ਨੇ ਤੇ ਅਸੀਂ ਉਹੀ ਲਾਉਂਦੇ ਹਾਂ ਕੋਸ਼ਿਸ਼ ਕਰਕੇ, ਜਿਹੜੇ ਕੁਦਰਤੀ ਰੂਪ 'ਚ ਹੀ ਆਪਸ ਦੇ ਇੱਕ ਦੂਜੇ ਦੇ ਕੋਲ ਪਾਏ ਜਾਂਦੇ ਨੇ। ਇੰਨੀ ਘਣੇ ਆਮ ਜੇ ਤੁਸੀਂ ਕਿਸੇ ਜੰਗਲ 'ਚ ਜਾਓਗੇ, ਇੰਨੇ ਹੀ ਘਣੇ ਤੁਹਾਨੂੰ ਬੂਟੇ ਮਿਲਣਗੇ।